ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈਗਾ ਗੁਰਪੁਰਬ ਗੁਰੂ ਗੋਬਿੰਦ ਸਿੰਘ ਜੀ ਦਾ ਤੇ ਆਪ ਸਭ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ।
ਬਹੁਤ ਜ਼ਿਆਦਾ।
ਦੀਦੀ ਵੱਲੋਂ ਲੱਖ ਲੱਖ ਵਧਾਈਆਂ, ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਕਿਰਪਾ ਕਰਨ ਸਾਰਿਆਂ ਤੇ। ਤੇ ਚਲੋ ਅੱਜ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ ਹੁਣ। ਉਸ ਦਿਨ ਤਾਂ ਨਗਰ ਕੀਰਤਨ ਤੁਸੀਂ ਵੀਡੀਓ ਦੇਖ ਲਈ ਹੋਣੀ ਹੈ ਸਾਰਿਆਂ ਨੇ, ਫਸਟ ਪਾਰਟ ਤੇ ਸੈਕਿੰਡ ਪਾਰਟ। ਤੇ ਅੱਜ ਦੀ ਵੀਡੀਓ ਵੀ ਜਰੂਰ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਕਰਿਓ।
ਸਤਿਗੁਰੂ ਮੇਰਾ ਸਭਸ ਕਾ ਦਾਤਾ, ਸਤਿਗੁਰੂ ਮੇਰਾ ਸਭਸ ਕਾ ਦਾਤਾ, ਸਤਿਗੁਰੂ ਮੇਰਾ ਪੁਰਖ ਵਿਧਾਤਾ। ਸਤਿਗੁਰ ਮੇਰਾ ਪੁਰਖ ਵਿਧਾਤਾ। ਸਤਿਗੁਰੂ ਮੇਰਾ ਪੁਰਖ ਵਿਧਾਤਾ। ਸਤਿਗੁਰੂ ਮੇਰਾ ਪੁਰਖ ਵਿਧਾਤਾ। ਸਤਿਗੁਰੂ ਮੇਰਾ ਪੁਰਖ ਵਿਧਾਤਾ। ਗੁਰੂ ਜੈਸਾ ਨਾਹੀ ਕੋ ਦੇਵ, ਗੁਰੂ ਜੈਸਾ ਨਾਹੀ ਕੋ ਦੇਵ।
ਗੋਬਿੰਦ ਸਿੰਘ, ਗੋਬਿੰਦ ਸਿੰਘ, ਫਕਰਾਂ ਗੰਜੋਰ, ਗੁਰੂ ਗੋਬਿੰਦ ਸਿੰਘ, ਗੋਬਿੰਦ ਸਿੰਘ। ਫਕਰਾਂ ਗੰਜੋਰ, ਗੁਰੂ ਗੋਬਿੰਦ ਸਿੰਘ, ਗੋਬਿੰਦ ਸਿੰਘ। ਫਕਰਾਂ ਗੰਜੋਰ, ਗੁਰੂ ਗੋਬਿੰਦ ਸਿੰਘ, ਗੋਬਿੰਦ ਸਿੰਘ। ਚਾਰ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਗੋਬਿੰਦ ਸਿੰਘ, ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਇਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਨਾਸਰੋ।
ਅੱਜ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਉਹਨਾਂ ਦੇ ਅਵਤਾਰ ਪੁਰਬ ਦੀ ਖੁਸ਼ੀ ਦੇ ਅੰਦਰ ਅੱਜ ਦੇ ਇਸ ਮਹਾਨ ਸਮਾਗਮ ਦੇ ਅੰਦਰ ਹਾਜ਼ਰੀ ਭਰ ਰਹੇ ਹਾਂ। ਸਾਰਿਆਂ ਤੋਂ ਪਹਿਲਾਂ ਸਮੂਹ ਸੰਗਤਾਂ ਨੂੰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਉਹਨਾਂ ਦੇ ਪ੍ਰਕਾਸ਼ ਪੁਰਬ ਦੀ ਲੱਖਾਂ ਵਾਰ ਵਧਾਈ ਹੋਵੇ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦਾ ਐਡਾ ਵੱਡਾ ਪਰਉਪਕਾਰ ਹੈ ਇਹ ਭਾਰਤ।
ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰਿਆ ਸ਼ਬਦ ਗਾਵਣ ਆਈ। ਸਬਦੋ ਗਾਵੋ ਹਰਿ ਕੇਰਾ ਮਨ ਜਿਨੀ ਵਸਾਇਆ। ਕੀਰਤਨ ਕਰਦਿਆਂ, ਸੇਵਾ ਕਰਦਿਆਂ, ਕਥਾ ਕਰਦਿਆਂ ਹੋਈਆਂ ਬੇਅੰਤ ਗਲਤੀਆਂ ਦੀ ਮਾਫੀ ਬਖਸ਼ਣੀ, ਅਗਾਂਹ ਵਾਸਤੇ ਸੁਮਤ ਬਖਸ਼ਣੀ। ਜੋ ਦੀਵਾਨਾਂ ਦੀ ਸਮਾਪਤੀ ਨੂੰ ਮੁੱਖ ਰੱਖਦਿਆਂ ਆਪ ਜੀਆਂ ਦੇ ਚਰਨ ਸੇਵਕ ਪ੍ਰੀਤਵਾਨ ਸਤਿਕਾਰ ਭਾਈ ਗੁਰਵਿੰਦਰ ਸਿੰਘ ਜੀ ਦੇਹ ਅਰੋਗਤਾ ਲਈ ਅਰਦਾਸ ਬੇਨਤੀ ਜੋਦੜੀ ਹੈ। ਸਤਿਗੁਰੂ ਜੀ ਭਾਈ ਭਗਵੰਤ ਸਿੰਘ ਜੀ ਸੁਪੁੱਤਰ ਭਾਈ ਜਸਵੰਤ ਸਿੰਘ ਦੇਸਾਂ ਵਿਦੇਸਾਂ ਵਿੱਚ ਆਪ ਅੰਗ ਸੰਗ ਸਹਾਇ ਹੋਣਾ। ਸਤਿਗੁਰੂ ਜੀ ਸੇਵਕਾਂ ਦੇ ਸਿਰ ਤੇ ਮਿਹਰ ਹੱਥ ਰੱਖਣਾ, ਦਰੋਂ ਘਰੋਂ ਨਾਮ ਦੀ ਦਾਤ ਬਖਸ਼ਿਸ਼ ਕਰਨੇ ਹਾਰ ਅੰਗ ਸੰਗ ਸਹਾਇ ਹੋਣਾ।
ਸੋਹੈ ਸੀਸ।
ਤੂੰ ਹਮਰੀ ਰਕਸ਼ਾ ਕਰ।
ਕਲਗੀਧਰ ਜਗਦੀਸ਼।
ਤੂੰ ਹਮਰੀ ਰਕਸ਼ਾ ਕਰ।
ਕਲਗੀਧਰ ਜਗਦੀਸ਼।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਰਾ ਕਾਰਜ ਜੋ ਆਪਾਂ ਨੇ ਕੀਤਾ, ਗੁਰੂ ਸਾਹਿਬ ਨੇ ਪ੍ਰਵਾਨ ਕੀਤਾ। ਕੋਟਾਨ ਕੋਟ ਧੰਨਵਾਦ ਕਰੀਏ ਗੁਰੂ ਸਾਹਿਬਾਂ ਦਾ। ਉਪਰੰਤ ਸਿੰਘ ਸਾਹਿਬ ਦਰਸ਼ਨ ਸਿੰਘ ਜੀ ਜੋ ਜੱਟਪੁਰੇ ਤੋਂ, ਕੱਲ੍ਹ ਇਹਨਾਂ ਨੂੰ ਫੋਨ ਕੀਤਾ ਸੀਗਾ, ਸੋ ਇਹਨਾਂ ਨੇ ਬੇਨਤੀ ਪ੍ਰਵਾਨ ਕੀਤੀ ਅਤੇ ਆਪਾਂ ਨੂੰ ਕਥਾ ਵਿਚਾਰ ਨਾਲ ਨਿਹਾਲ ਕੀਤਾ।
ਅਸੀਂ ਹੁਣੀ ਗੁਰਦੁਆਰਾ ਸਾਹਿਬ ਤੋਂ ਆਏ ਹਾਂ। ਠੰਡ ਬਹੁਤ ਜ਼ਿਆਦਾ ਸੀ ਤੇ ਆਉਂਦੇ ਹੀ ਮੈਂ ਨਾ ਹੀਟਰ ਔਨ ਕਰ ਲਿਆ। ਬਹੁਤ ਜ਼ਿਆਦਾ ਠੰਡ, ਓਵਰ ਠੰਡ ਆ, ਕਿਉਂਕਿ ਗੁਰਦੁਆਰਾ ਸਾਹਿਬ ਅਸੀਂ ਜਾਂਦੇ ਹਾਂ ਨਾ, ਫਿਰ ਸੌਕਸ ਵੀ ਨਹੀਂ ਨਾ ਪਾ ਸਕਦੇ ਹੈਗੇ। ਇਸ ਕਰਕੇ ਫਿਰ ਨਾ ਹੱਥ ਬਹੁਤ ਜ਼ਿਆਦਾ ਸੁੰਨ ਹੁੰਦੇ ਨੇ, ਪੈਰ ਵੀ ਬਹੁਤ ਸੁੰਨ ਹੁੰਦੇ ਨੇ। ਹੱਥ ਬਿਲਕੁਲ ਸੁੰਨ ਹੋਏ ਪਏ ਨੇ। ਜਦੋਂ ਤਬਲਾ ਵਜਾਉਂਦੇ ਆ ਨਾ, ਉਦੋਂ ਹੋਰ ਜ਼ਿਆਦਾ ਠੰਡ ਚੜ੍ਹਦੀ ਆ।